ਖਵਾਉਣ ਚੱਲਿਆ ਮੱਤੀ ਮੂਠ ਦੀ ਚਾਟ। ਮੈਂ ਤਾਂ ਨਾ ਮਿੱਤਰੋ ਇਹਨਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਈ ਬੰਦੇ ਕਹਿੰਦੇ ਆ
ਸੁਣਾ ਤੇਰੀਆਂ ਕੀ ਰਹਿੰਦਾ ਕਰਦਾ।
ਹਾਂਜੀ ਦੋਸਤੋ, ਕਿੱਦਾਂ ਵੇ ਸਾਰੇ? ਧੰਨਵਾਦ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਇੰਨੀ ਵਧੀਆ ਸਪੋਰਟ ਕਰੀ ਆ। ਕਿਰਪਾ ਕਰਕੇ ਇਦਾਂ ਹੀ ਆਪਣੀ ਸਪੋਰਟ ਬਣਾਈ ਰੱਖੋ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਆਪਾਂ ਹੋਰ ਵਧੀਆ ਵਧੀਆ ਵੀਡੀਓ ਲਿਆ ਸਕੀਏ। ਨਾ ਵਿੱਚ ਲੈਣੀ ਦੀ ਆ, ਤੈਨੂੰ ਤਾਂ ਸਾਲਾ ਗਰੀਬੀ ਲੋਟ ਸੀਗੀ, ਤੂੰ ਤਾਂ ਗਰੀਬ ਹੀ ਠੀਕ ਸੀ ਦਾ। ਨੋਟ ਤੂੰ ਵਰ ਭਰੇ ਖਾਨੇ ਵਿੱਚ ਰੱਖ ਲੈ, ਫਿਰ ਐਂ ਕਰੀ ਬੱਤੀ ਬਣਾ ਲਈ ਉਦੋਂ ਬਾਅਦ ਉਹਨੂੰ ਤੇ ਪਿੱਛੇ ਲੈ ਲਈ, ਸਭ ਤੋਂ ਵਧੀਆ ਰਹੇਗਾ।
बड़ा हरामी हो बेटा।
ਇਹ ਤਾਂ ਉਹ ਗੱਲ ਹੋਈ, ਕਹਿੰਦੇ ਭੁੱਖੇ ਜੱਟ ਨੂੰ ਕਟੋਰਾ ਲੱਭ ਗਿਆ, ਪਾਣੀ ਪੀ ਪੀ ਅਫਰਿਆ ਫਿਰਦਾ।
बात तो सही है।
ਸਾਰੇ ਦੁਆ ਕਰਦੇ ਨੇ ਕਿ ਅੱਗੇ ਤੋਂ ਤੇਰੇ ਵਰਗਾ ਕੋਈ ਬੇਵਕੂਫ ਜਨਮ ਨਾ ਲਵੇ। ਕੰਜਰਾ, ਆਪ ਤਾਂ ਤੂੰ ਬਦਨਾਮ ਹੋਣਾ ਹੀ ਸੀ, ਨਾਲੇ ਆਪਦੇ ਮਾਂ ਨੂੰ ਵੀ ਬਦਨਾਮ ਕਰੀ ਬੈਠਾ ਤੂੰ। ਬਾਈ, ਤੂੰ ਜਦ ਜੰਮਿਆ ਸੀ ਉਦੋਂ ਹੀ ਫੁੱਦੂ ਸੀ ਜਾਂ ਫਿਰ ਬਾਅਦ ਵਿੱਚ ਕੋਈ ਕੋਰਸ ਕੀਤਾ ਤੈਂ? ਬਾਕੀ ਜਿਸ ਹਿਸਾਬ ਨਾਲ ਤੇਰੇ ਲੱਛਣ ਨੇ ਨਾ, ਤੇਰੀ ਸੇਵਾ ਜਲਦੀ ਹੀ ਹੋ ਜਾਣੀ ਆ।
有人，
ਜਲਦੀ ਤੂੰ ਕਿਸੇ ਤੋਂ ਸੇਵਾ ਕਰਾਵੇਂਗਾ ਆਪਦੀ, ਇੰਨੀ ਗੱਲ ਪੱਕੀ ਆ। ਬਾਕੀ ਮੇਰੇ ਲਈ ਤਾਂ ਇਦਾਂ ਲੱਗਦਾ ਬਈ ਤੂੰ ਜਦੋਂ ਪਿੱਛੇ ਲੈਂਦਾ ਹੋਵੇਂਗਾ ਨਾ, ਨੋਟ ਤੱਤੇ ਹੋ ਜਾਂਦੇ ਹੋਣਗੇ, ਇਸ ਲਈ ਤੂੰ ਇਹਨਾਂ ਨੂੰ ਫਰਿੱਜ 'ਚ ਹੀ ਲਾ ਕੇ ਰੱਖਦਾ। ਫੇਰ ਤਾਂ ਕਹਿਣਾ ਲੋਕ ਤੈਨੂੰ ਗਾਲਾਂ ਕੱਢਦੇ ਆ, ਹੋਰ ਤੇਰੀ ਮੋਰੀ ਚ ਪਾਉਣ।
ਨਿੱਤੀ ਗੱਲਾਂ ਸੁਣਾ ਤੇਰੀਆਂ ਕੀ ਰਹਿੰਦਾ ਕਰਦਾ, ਯਾਰੀਆਂ ਤੋਂ ਦੁੱਗਣੇ ਤੂੰ ਵੈਰ ਰੱਖੇ ਨੇ। ਵਰੀ ਹੁੰਦੀ ਰਹਿੰਦੀ ਤੇਰੀ ਦਿਨ ਰਾਤ ਵੇ, ਮੈਂ ਤਾਂ ਹੀ ਪੈਰਾਂ ਤੇਰੀਆਂ ਤੇ ਪੈਰ ਰੱਖੇ ਨੇ। ਤੇਰਿਆਂ ਸਿਆਪਿਆਂ 'ਚ ਸੜੇ ਮੇਰੀ ਰੂਹ, ਸੜੇ ਮੇਰੀ ਰੂਹ, ਸੜੇ ਮੇਰੀ ਰੂਹ। ਸੁਣੀ ਚੱਲੀ ਜੱਟਾ, it's all about you. ਤੇਰਾ ਕਰਦੀ ਆ ਕਿੰਨਾ ਮੇਰਾ ਕਰਦਾ ਨੀ ਤੂੰ। ਸੁਣੀ ਚੱਲੀ ਜੱਟਾ, it's all about you.
ਯਾਰ, ਇਹ ਕਿਹੜੀ ਐਟਮ ਆ? ਇਹਦੇ ਲਈ ਤਾਂ ਲੁੱਲ ਰੱਖੇ। ਇਹਨੂੰ ਪੁੱਛੇ ਬੁੱਧੀ ਦੇ ਖੋਤੇ ਦੇ ਮੂੰਹ ਵਾਲਿਆ, ਐ ਖਚਰਿਆਂ ਨੂੰ ਦੰਦ ਖੋਲ ਲੈਨਾ ਕਿਤੇ ਬਹੁਤ ਸੋਹਣਾ ਲੱਗਦਾ।
अल्लाह माफ करे, बहुत मनहूस लग रहे हो, मत करो, रहने दो, रहने दो, बहुत बुरे लग रहे हो। तौबा तौबा तौबा, थारा मूड खराब कर दिया।
ਰੱਬਾ, ਤੇਰਾ ਸਾਡੇ ਨਾਲ ਕੀ ਬੈਰ ਆ ਜਿਹੜਾ ਸਾਡੇ ਮੱਥੇ ਆ ਜੇ ਸਾਡੇ ਸਾਡੇ ਸਟੂਲੇ ਤੇ ਮਰੇ।
ये भगवान, क्या जुल्म है।
ਇਹਦੇ ਨਾਲ ਚੰਗਾ ਕੋਈ ਕੁੜੀ ਭੇਜ ਦਿੰਦਾ, ਘੱਟੋ ਘੱਟ ਚਾਰ ਬੰਦੇ ਦੇਖ ਕੇ ਤਾਂ ਹਿਲਾ ਲੈਂਦੇ।
Excuse me, please stop it.
ਬਾਕੀ ਇਹ ਤਾਂ ਇਦਾਂ ਲੱਗਦਾ, ਦੇਖੋ ਸੰਗਤ ਜੀ, ਇਹ ਹੈਗਾ ਪਿਟਬੁਲ, ਲੱਗਦਾ ਨਾ ਮੇਰੇ ਸਾਹ ਦਾ ਖਚਰਾ।
有人。
ਅੱਜ ਸਾਨੂੰ ਇਹੋ ਜਿਹੇ ਖਚਰੇ ਦੇਖਣੇ ਪੈ ਰਹੇ ਨੇ, ਆ ਥੂ ਆ ਸਾਡੇ ਤੇ ਤੇ ਦੇਖਣ ਵਾਲਿਆਂ ਤੇ, ਜਿਹਦੇ ਇਹਨਾਂ ਨੂੰ ਇੰਨਾ ਸ- ਅੱਗੇ ਬਣਾਉਂਦੇ ਨੇ। ਤੇ ਇਹਨੂੰ ਕਿਸੇ ਦਿਨ ਨਾ ਖੁਸ਼ ਰਹਿਣੇ ਸੱਦ ਕੇ ਬਹੁਤ ਕੁੱਟਣਾ ਵਾ। ਬਚ ਕੇ ਰਹਿ ਜਿਹੜੇ ਤੂੰ ਹਰਕਤਾਂ ਕਰਦਾ ਵਾ, ਬਾਕੀ ਕਿਤੇ ਛਿੱਤਰ ਨਾ ਖਾ ਲਈ ਕਿਸੇ ਕੋਲੋਂ।
कैसे कैसे लोग रहते हैं यार यहाँ पर।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਈ ਬੰਦੇ ਕਹਿੰਦੇ ਆ ਕਿ ਅਸੀਂ ਬਾਹਲੇ ਸੁੱਕੇ ਪਏ ਆ, ਪਤਲੇ ਆ, ਹਨਾ। ਥੋੜੇ ਤੁਸੀਂ ਮੋਟਾਪਾ ਕਰਨਾ ਚਾਹੁੰਦੇ ਹੋ ਤੇ ਜਰੂਰ ਮੈਂ ਵੀਡੀਓ ਪੂਰੀ ਦੇਖ ਲਿਓ, ਕਿਉਂਕਿ ਮੈਂ ਵਿਊਆਂ ਕਰਕੇ ਨਹੀਂ ਪਾ ਰਿਹਾ। ਸਿਰਫ ਤੁਸੀਂ ਕੀ ਕਰਨਾ, ਇੱਕ ਚਮਚਾ ਪੂਰਾ ਇੱਦਾਂ ਤੇਲ ਲੈ ਲੈਣਾ ਸਰ੍ਹੋਂ ਦਾ, ਠੀਕ ਆ। ਪੂਰਾ ਇੱਕ ਚਮਚਾ ਪੂਰਾ ਇੱਦਾਂ ਕਰਕੇ ਤੇਲ ਪੀਣਾ, ਬਸ ਇੱਕ ਚਮਚਾ ਹੀ ਪੀਣਾ, ਜ਼ਿਆਦਾ ਨਹੀਂ ਪੀਣਾ ਗਾ। ਬਸ ਇੱਕ ਚਮਚਾ ਪੀ ਕੇ ਤੇ ਬਸ, ਪਾਣੀ ਨਹੀਂ ਪੀਣਾ ਉੱਪਰੋਂ।
ਹਾਂਜੀ ਦੋਸਤੋ, ਇਹ ਗੱਲ ਤਾਂ ਅੱਜ ਪੱਕਾ ਸਾਬਤ ਹੋ ਗਈ ਕਿ ਲੋਕ ਡੰਗਰਾਂ ਨੂੰ ਤੇਲ ਦਿੰਦੇ ਆ। ਇਹ ਅੱਜ ਸਾਬਤ ਵੀ ਹੋ ਚੁੱਕੀ ਆ।
बात तो सही है।
ਇਹੀ ਭੈਣ ਦਾ ਯਾਰ ਆ ਜਿਹੜਾ ਕਿਸੇ ਨੇ ਚਵਲ ਮਾਰੀ ਆ ਵੀ ਗੁੱਸੇ ਸਾਰੇ ਬਥੇਰੇ ਗੁੱਸੇ ਦੇਖੇ ਆ, ਪਰ ਤੇਰੇ ਵਰਗਾ ਨਹੀਂ ਦੇਖਿਆ।
有人，
ਤੈਨੂੰ ਪੁੱਛੇ ਇੱਕ ਚਮਚੇ ਨਾਲ ਨਹੀਂ ਸਾਹਮਣਾ, ਤੂੰ ਐ ਕਰ, ਇੱਕ ਉਂਗਲੀ ਲਵੇੜ ਕੇ ਨਾ ਆਦੇ ਪਿੱਛੇ ਲੈ ਲੈ, ਕੀ ਪਤਾ ਜਿਹੜਾ ਕੀੜਾ ਰਹਿੰਦਾ ਵਾ ਉਹ ਕਲੰਜ ਕੇ ਬਾਹਰ ਆ ਜਾਵੇ। ਹੁਣ ਤੇਲ ਦੀ ਬੋਤਲ ਤਾਂ ਤੈਂ ਲੈ ਲਈ, ਹੁਣ ਘਰੋਂ ਇੱਕ ਬੋਰੀ ਵੀ ਲੈ ਲੈ, ਤੇਲ ਬੋਰੀ ਦਾ ਕੰਮ ਸ਼ੁਰੂ ਕਰ ਲੈ।
有人。
ਤੇਰੇ ਚਟਾਈ ਜਿੱਥੇ ਵਿਛਾਈ ਉੱਥੇ ਕਮਾਈ, ਨਾਲੇ ਖੁੱਲੀ ਕਮਾਈ।
समझ रहे हो? समझ रहे हो आप? समझ रहे हो ना?
ਸਹੀ ਗੱਲ ਆ ਨਾ? ਬਾਕੀ ਹੁਣ ਤਾਂ ਤੇਲ ਤਾਂ ਤੈਂ ਪੀ ਲਿਆ, ਹੁਣ ਤੈਨੂੰ ਤੇਲ ਦੀ ਲੋੜ ਨਹੀਂ ਪੈਣੀ, ਹੁਣ ਤਾਂ ਤੂੰ ਕੱਲੀ ਪੱਲੀ ਲੈ ਕੇ ਬਹਿ ਗਿਆ। ਇਹ ਮੇਰੇ ਸਾਲੇ ਦਾ ਚਾਰ ਝੁੱਗੀਆਂ ਨੇ ਨੂੰ ਵੀ ਟੱਪਿਆ ਹੋਇਆ ਵਾ। ਇਹਦੇ ਕੋਲ ਤਾਂ ਹੁਣ ਪੈਸਾ ਖੁੱਲਾ ਵਾ, ਇਹ ਲੋਕਾਂ ਨੂੰ ਫੁੱਦੂ ਬਣਾਉਣਾ ਪੈਸਾ ਬਟੋਰ ਗਿਆ। ਇਹਨੇ ਆਪ ਤੋਂ ਪੈਸਾ ਇਕੱਠਾ ਕਰ ਲਿਆ, ਇਹ ਲੋਕਾਂ ਨੂੰ ਫੁੱਦੂ ਬਣਾ ਗਿਆ। ਇਹ ਗਰੀਬੀ ਦਾ ਬ੍ਰਾਂਡ ਐਂਬੈਸਡਰ ਹੀ ਸੀਗਾ। ਪੱਕੀ ਐ ਕਰ, ਤੇਲ ਨਾਲ ਤਾਂ ਅਸਰ ਹੋਣਾ ਨਹੀਂ, ਤੈਨੂੰ ਤਾਂ ਡੰਡੇ ਵਾਲਾ ਘਿਓ ਚਾਹੀਦਾ ਵਾ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਖਵਾਉਣ ਚੱਲੇ ਆ ਮੱਤੀ ਮੂਠ ਦੀ ਚਾਟ। ਮੈਂ ਤਾਂ ਨਾ ਮਿੱਤਰੋ ਇਹਨਾਂ ਦੀ ਮੱਥੀ ਮੂਠ ਦੀ ਚਾਟ ਆਲੂ ਤੇ ਤੇ ਚਾਲੂ ਪੂਰੇ ਢੈੜੀ ਕਹਿੰਦੇ ਮਿੱਤਰੋ ਚਾਹ ਤਾਲੋ। ਹੁਣ ਟੱਦੇ ਕਹਿੰਦੇ ਮੱਤੀ ਦੇ ਦਾਣੇ ਹੀ, ਮੱਤੀ ਦੇ ਦਾਣੇ ਪਾ ਦੀ ਕਹਿੰਦੇ ਪਤੀਲੇ 'ਚ ਹੀ, ਪਤੀਲੇ 'ਚ ਹੀ ਪਾ ਦੀ ਕਹਿੰਦੇ ਮਿੱਤਰੋ। ਹੁਣ ਟੱਟੇ ਦੇ ਟਮਾਟਰ, ਟਮਾਟਰ ਟੱਟ ਦੇ ਹੀ ਆਉਣ ਆਦੇ ਪਿਆਜ਼, ਪਿਆਜ਼ ਟੱਟ ਦੇ ਪਾਉ ਦੇ ਹੱਥਾਂ 'ਚ ਆਦੇ ਆਸੂ, ਆਸੂ ਆਦੇ। ਹੁਣ ਪਾਇਆ ਹੀ ਕਹਿੰਦੇ ਨਿੰਬੂ, ਨਿੰਬੂ ਪੂਰਾ ਨਿਚੋੜਤਾ ਪਾਉ ਨੇ ਤੇ ਹੁਣ ਆਦੀ ਲਾਲ ਥੂਫੀਆ ਚਟਨੀ, ਚਟਨੀ ਪਾ ਦੇ। ਹੁਣ ਇਹਨੂੰ ਤਰਾ ਰਿਹਾ ਡੁੱਲੂ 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 ਤਰਾ ਤੇ ਥੂਫੀਆ ਮਸਾਲੇ ਪਾ ਤੇ ਫਾਈਨਲੀ ਆਪਣੀ ਪਲੇਟ ਬਣ ਤੇ ਹੋ ਰਹੀ ਹੈ ਰੈਡੀ। ਮੱਤੀ ਮੂਠ ਪੈਦਾ ਪੂਰਾ ਢੈੜੀ ਕਹਿੰਦੇ ਚਾਟ ਚਾਟ ਬਣ ਤੇ ਰੈਡੀ ਹੈ। ਤੇ ਆਪਾਂ ਪਹਿਲਾਂ ਪਾਉ ਨੂੰ ਤੇ ਲਾਈ ਦੀ ਤਾਂ ਚਲੋ ਟੇਸਟ ਚੱਲਦੇ ਆ। ਟੇਸਟ ਹੀ ਤਾਂ ਵਾਕਈ ਬੜਾ ਜ਼ਿਆਦਾ ਸਵਾਦੀ। ਤੁਸੀਂ ਮੇਰੇ ਖੁਫੀਆ ਵਲੋਗ ਦੇਖਣ ਨੂੰ ਆਪਣੇ ਭਰਾ ਨੂੰ ਕਰ ਲਓ ਫੋਲੋ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਖਵਾਉਣ ਚੱਲੇ ਆ ਮੱਤੀ ਮੂਠ ਦੀ ਚਾਟ।
ਭਾਈ ਸਾਹਿਬ, ਜਿਹੜੇ ਹਿਸਾਬ ਨਾਲ ਤੂੰ ਇੰਟਰੋਡਕਸ਼ਨ ਕਰੀ ਆ ਨਾ, ਤੂੰ ਤਾਂ ਮਨੋਂ ਲੱਥਾ ਗਿਆ।
ਮੈਂ ਕਹਿੰਦਾ ਮਿੱਤਰੋ, ਇਹਨਾਂ ਦੀ ਮੱਥੀ ਮੂਠ ਦੀ ਚਾਟ ਆਲੂ ਤੇ ਤੇ ਚਾਲੂ ਪੂਰੇ ਢੈੜੀ ਕਹਿੰਦੇ ਮਿੱਤਰੋ, ਚੈੱਕ ਕਰ ਲਓ।
ਇਹ ਐਟਮ ਖਾਣ ਨੂੰ ਜੀ ਨਹੀਂ ਕਰਦਾ, ਵਿੱਚ ਹੀ ਕਦੇ ਕਹਿੰਦਾ ਨਾ ਟੱਟੇ ਹੋਏ ਵਿੱਚ ਹੀ ਮੂਤ ਮਾਤ ਦੀ ਗੱਲਾਂ ਕਰੀ ਜਾਂਦਾ ਤੂੰ।
ਹੁਣ ਟੱਟੇ ਕਹਿੰਦੇ ਮੱਤੀ ਦੇ ਦਾਣੇ ਹੀ, ਮੱਤੀ ਦੇ ਦਾਣੇ ਪਾ।
ਜੇ ਮੇਰੇ ਸਾਲੇ ਦਾ ਬੋਲ ਜਾਂਦਾ ਕਿਉਂ ਆਈ ਜੀ ਹਰਕਤਾਂ ਕਰਦਾ? ਮੁੱਠ ਦੀ ਚਾਟ ਕਹਿ ਮੈਂ ਕਹਦੇ ਤੂੰ ਕਦੇ ਕੱਤੇ ਨੇ ਟੱਟੇ ਕਹਿੰਦਾ ਤੂੰ, ਕਦੇ ਥੂਫੀ ਆ ਚਟਨੀ ਜੀ ਤੇਰੀ ਸਿਗਰਟ ਆ ਜਿਹੜੀ, ਯਾ ਕੀ ਕਿਹਾ ਜਾਵੇ ਤੈਨੂੰ? ਆਹ ਪਤਾ ਨੀ ਕਿੱਥੋਂ ਕਿੱਥੋਂ ਉੱਠਦੇ ਨੇ ਅੱਜ ਕੱਲ੍ਹ ਨਵੇਂ ਆਪਦੇ ਆਪ ਨੂੰ ਇਨਫਲੂਐਂਸਰ, ਤੇਰੇ ਬਸ ਦੀ ਗੱਲ ਨਹੀਂ ਹੈਗੀ ਇਹ।
ਹਾਂਜੀ ਦੋਸਤੋ, ਆਪਾਂ ਥੋੜੇ ਦਿਨ ਹੀ ਪਹਿਲਾਂ ਲਿਆ ਸੋਲਾਂ Pro Max। ਸੋ ਆ ਦੇਖੋ, ਫੋਨ ਦੋ ਦੋ ਤਿੰਨ ਤਿੰਨ ਹੋਏ ਪਿਆ ਤੇ ਆਪਾਂ ਇਦਾਂ ਹੀ ਐਸ਼ ਕਰੀਦੀ ਆ। ਤੇ ਤੁਸੀਂ ਪੁੱਛਦੇ ਰਹਿੰਦੇ ਹੋ ਇੰਨਾ ਪੈਸਾ ਤੁਹਾਡੇ ਤੋਂ ਕਿੱਥੋਂ ਆਉਂਦਾ। ਇਹ ਇੰਨਾ ਪੈਸਾ ਆਪਾਂ ਗੇਮ ਖੇਡ ਕੇ ਕਮਾਉਂਦੇ ਆ। ਗੇਮ ਖੇਡ ਕੇ ਵਧੀਆ ਸੌਖੇ ਤਰੀਕੇ ਨਾਲ ਪੈਸਾ ਕਮਾ ਸਕਦੇ ਹੋ। ਤੁਸੀਂ ਵੀ ਕਮਾਉਣਾ ਚਾਹੁੰਦੇ ਹੋ, ਸੋ ਅੱਜ ਮੈਂ ਤੁਹਾਨੂੰ ਵੀ ਦੱਸਦਾ ਕਿੱਦਾਂ ਪੈਸਾ ਅਰਨ ਕਰਨਾ।
ਉਹ ਵਿੱਚ ਲੈਣੀ ਦਿਆ, ਸ਼ਕਲ ਤੋਂ ਤੂੰ ਮੇਰੇ ਸਾਲੇ ਦੇ ਜੇਬ ਕਤਰਾ ਲੱਗਦਾ।
अरे झूठ बोल रहा है, ये झूठ बोल रहा है।
ਤੂੰ ਐਸ਼ ਕਰਦਾ, ਬੂਥਾ ਤੇਰਾ ਹੈ ਜਿਹੜਾ ਰੇਲਵੇ ਸਟੇਸ਼ਨ ਤੇ ਜੇਬ ਕਤਰੇ ਫਿਰਦੇ ਹੁੰਦੇ ਆ ਉਹਨਾਂ ਵਰਗਾ। ਮੇਲਿਆਂ 'ਚ ਜਿਹੜੇ ਅਨਾਊਂਸਮੈਂਟ ਕਰਕੇ ਕਹਿੰਦੇ ਹੁੰਦੇ ਆ ਵੀ ਜੇਬ ਕਤਰਿਆਂ ਤੋਂ ਸਾਵਧਾਨ। ਤੁਸੀਂ ਬੜੇ ਵੱਡੇ ਬਲੌਗਰ ਜਾਂ ਇਨਫਲੂਐਂਸਰ, ਤੁਸੀਂ ਇਹ ਕਿਹੜੀ ਐ ਚੀਜ਼ਾਂ ਦੀ ਪ੍ਰਮੋਟਿੰਗ ਕਰਦੇ ਹੋ ਵੀ ਤੁਸੀਂ ਖੁੱਲੀ ਐਸ਼ ਕਰਦੇ ਹੋ? ਮੇਰੇ ਸਾਲੇ ਦਾ ਬੂਥਾ ਤੁਹਾਡਾ ਪਾਟੀ ਹੋਈ ਬੋਲ ਵਰਗਾ।
Excuse me, please stop it.
ਤੇ ਤੁਸੀਂ ਕਹਿੰਦੇ ਸਾਨੂੰ ਬੋਲਦੇ ਹੋ, ਇਹ ਕਿਹੜੇ ਆ ਤੁਸੀਂ ਲੋਕਾਂ ਦੇ ਪੈਸੇ ਖਰਾਬ ਕਰਨ ਲੱਗੇ ਹੋਏ ਹੋ? ਇਹ ਤੁਹਾਨੂੰ ਵੀ ਪਤਾ ਤੇ ਲੋਕਾਂ ਨੂੰ ਵੀ ਪਤਾ ਵੀ ਤੁਹਾਨੂੰ ਉਹਨਾਂ ਨੇ ਦਸ ਵੀਹ ਰੁਪਏ ਪ੍ਰਮੋਸ਼ਨ ਦਾ ਦਿੱਤਾ ਤੇ ਸਿਰਫ ਪੈਸੇ ਜਿਹੜੇ ਮਿਲਦੇ ਆ ਨਾ, ਇਹ ਤੁਹਾਨੂੰ ਹੀ ਮਿਲਦੇ ਨੇ। ਸਾਡੇ ਵਰਗੇ ਤੇ ਕਿਸੇ ਦੇ ਵਿਡਰੋ ਨਹੀਂ ਹੁੰਦੇ, ਸਾਡੇ ਅੱਗੇ ਸਿਰਫ ਪੈਸੇ ਫਸਦੇ ਹੁੰਦੇ ਆ, ਇਹ ਹਰੇਕ ਨੂੰ ਪਤਾ ਵਾ। ਪਰ ਤੁਸੀਂ ਭੋਲੇ ਭਾਲੇ ਲੋਕਾਂ ਦਾ ਫੁੱਦੂ ਲਾਉਣਾ ਨਾ, ਇਸੇ ਲਈ ਉਹਨਾਂ ਵੱਲੋਂ ਮੈਂ ਤੈਨੂੰ ਕਹਿੰਦਾ ਤੁਹਾਡੇ ਤੇ ਆ ਥੂ ਆ। ਸੋ ਇਹ ਮੇਰੇ ਸਾਲੇ ਦੇ ਜਨਾਨੀ ਦਿਖਾਓ, ਪੈਸਾ ਕਮਾਓ, ਇੱਧਰ ਲਾਵੇ ਨਾ ਸੜੀਆਂ ਹੀ ਆਪਾਂ ਨੇ ਪ੍ਰਮੋਸ਼ਨ ਕਰਨਾ। ਤੁਸੀਂ ਮੈਨੂੰ ਕਿਤੇ ਅਸਲੀ ਚ ਮਿਲ ਜਾਣਾ, ਇਹ ਐਪ ਨਾ ਐਪਸਾਂ ਨੇ ਤੁਹਾਨੂੰ ਕੋਟਾ ਕਰਕੇ ਤੁਹਾਡੇ ਪਿੱਛੇ ਲੈ ਦਾ ਫੋਨ। ਮੇਰੇ ਸਾਲੇ ਦੇ ਜੇ ਬੂਥਾ ਨਹੀਂ ਚਾਹੀਦਾ ਨਾ, ਘੱਟੋ ਘੱਟ ਗੱਲ ਚਾਹੀਦੀ ਕਰ ਲਿਆ ਕਰੋ। ਕਿਉਂ ਤੁਸੀਂ ਲੋਕਾਂ ਨੇ ਭਾਂਡੇ ਪਕਾਉਣ ਤੋਂ ਇੱਥੋਂ ਲਏ ਹੋਏ ਹੋ? ਪਹਿਲੀ ਗੱਲ ਤਾਂ ਇਹ ਆ, ਘੱਟੋ ਘੱਟ ਭਰਾ ਨੂੰ ਧੋ ਤਾਂ ਲਿਆ ਕਰੋ ਮੇਰੇ ਸਾਲੇ ਦਿਓ। ਸਾਰਾ ਦਿਨ ਵੀਡੀਓ ਤੇ ਲੱਗੇ ਰਹਿੰਦੇ ਹੋ, ਭਾਂਡੇ ਟਿੰਡੇ ਵੀ ਧੋ ਲਿਆ ਕਰੋ ਆਪਦੇ ਥੋੜੇ ਬਹੁਤੇ। ਤੇ ਦੂਜੀ ਗੱਲ, ਤੁਹਾਡੇ ਘਰ ਚਾਰ ਤਾਂ ਮੈਂਬਰ ਨੇ, ਆਟਾ ਤੁਸੀਂ ਐਂ ਗੁੰਨਦੇ ਜਿਵੇਂ ਮੱਝਾਂ ਨੂੰ ਗੁੰਨਣਾ ਹੁੰਦਾ। ਮੇਰੇ ਹਿਸਾਬ ਨਾਲ ਇਸ ਲਈ ਖਾਂਦੇ ਹੀ ਬਹੁਤ ਨੇ, ਜਿੰਨਾ ਖਾਂਦੇ ਉਨਾ ਹੀ ਹੱਗਦੇ ਆ। ਸਾਰਾ ਦਿਨ ਆਹੀ ਪੱਥਰ ਦਿਖਾਉਣਾ ਹੁੰਦਾ ਫਿਰ ਲੋਕਾਂ ਨੂੰ, ਖਾ ਲਿਆ ਪੀ ਲਿਆ। ਜਾਂ ਫਿਰ ਮੇਰੇ ਹਿਸਾਬ ਨਾਲ ਇਹ ਲੱਗਦਾ ਨੂਰ ਦੀ ਮੰਮੀ ਬਿਜ਼ੀ ਇੰਨਾ ਹੁੰਦੇ ਨਾ ਲੋਕਾਂ ਨੂੰ ਸਰੀਰ ਦਿਖਾਉਣ ਤੋਂ।
बात तो सही है।
ਦੋ ਤਿੰਨ ਦਿਨ ਦਾ ਇਕੱਠਾ ਹੀ ਆਟਾ ਗੁੰਨਦੇ ਆਏ ਨੇ, ਬਸ ਫਿਰ ਮੁੜ ਕੇ ਹੀ ਖਵਾਈ ਜਾਣਾ ਇਹਨਾਂ ਨੇ ਟੱਬਰ ਨੂੰ ਸਾਰਿਆਂ ਨੂੰ। ਨੂਰ ਦੀ ਮੰਮੀ ਪਈ ਆ ਗੁੰਨਦੀ ਆਟਾ, ਹੈਗਾ ਇਹਨਾਂ ਬੇਸ਼ਰਮਾਂ ਨੂੰ ਅਕਲ ਦਾ ਘਾਟਾ। ਆ ਤੂੰ ਆ ਤੁਹਾਡੇ ਤੇ। ਹੁਣ ਤਾਂ ਮੇਰੇ ਸਾਲੇ ਦੀ ਇਹ ਹਰਕਤਾਂ ਤੋਂ ਨਾ ਜੀਬੀ ਰੋਡ ਵਾਲੀ ਬਣ ਗਈ ਬਈ। ਦੋ ਸੌ ਦੋ ਸੌ ਦੋ ਸੌ ਵੀ ਛੱਡੋ, ਦੋ ਸੌ ਵੀ ਜ਼ਿਆਦਾ ਹੀ ਹੈ ਇਹਨਾਂ ਦਾ ਹੁਣ।
डेढ़ सौ रुपया देगा।
ਪਤਾ ਨਹੀਂ ਇਹਦੇ ਕਿੰਨੇ ਕੁ ਜਾਨੀ ਨੇ ਇਹਦੇ ਚਤਰ ਚਲਾਕ ਜਿਹੜੇ ਗਾਨੀ ਦੇ ਕੇ ਪੱਚੀਆਂ ਰੁਪਈਆਂ ਵਾਲੀ ਗਾਨੀ ਤੇ ਇਹਦੀ ਰਾਤਾਂ ਵਾਲੀ ਨੀਂਦ ਲੈ ਗਈ। ਮੈਨੂੰ ਲੱਗਦਾ ਗੁਆਂਢੀ ਲੈ ਗਏ ਇਹਦੀ।
ये सब क्या देखना पड़ रहा है? अच्छा है मैं अंधा हूँ।
बताओ, तुम्हारा पति तुम्हारी इतनी केयर करता है। मेरे को रात को बारह बजे कुछ खाना
था तो सोना लेके आया, मुझे मोमोज खाना था और सोना को पिज्जा भी खाना था, इसलिए सोना पिज्जा लेके आया है। बताओ, तुम्हारा पति करता है क्या तुम्हारी इतनी केयर, सेवा? नहीं करता, नहीं करता, है ना सोना? हम्म आजा, तुम भी खा लो।
ਤੂੰ ਸ਼ੁਕਰ ਕਰ ਰਾਤ ਦੇ ਬਾਰਾਂ ਵਜੇ ਇਹ ਤੈਨੂੰ ਪੀਜ਼ਾ ਲਿਆ ਤਾ ਇਹਨੇ, ਸ਼ੁਕਰ ਕਰ ਇਹਨੂੰ ਕਿਸੇ ਨੇ ਠੋਕ ਨਹੀਂ ਦਿੱਤਾ ਰਸਤੇ ਦੇ ਵਿੱਚ।
有人，
ਨਾਲੇ ਆਪਦੇ ਘਰ ਵਾਲੇ ਨੂੰ ਕਹਿ ਦੁਪੱਟਾ ਲੈ ਕੇ ਰੱਖਿਆ ਕਰ, ਮੇਰੇ ਸਾਲੇ ਦਾ ਜਰਾੜੇ ਲੱਗ ਰਿਹਾ।
有人。
ਆ ਤੇਰੇ ਆਈਟਮ ਪਹਿਲੀ ਵਾਰ ਦੇਖੀ ਆ ਵੀ ਤੇਰਾ ਘਰ ਵਾਲਾ ਵੀ ਦੁੱਧ ਦਿੰਦਾ।
ये क्या बात ये क्या बात करता है यार।
ਮੇਰੇ ਸਾਲੇ ਤੁਹਾਡੇ ਗਾਇ ਤਾਂ ਦੁੱਧ ਦੀ ਤੰਗੀ ਨਹੀਂ ਆਉਂਦੀ ਹੋਣੀ। ਜਿਹੜਾ ਸੱਚ ਤੁਸੀਂ ਕਹਿ ਰਹੇ ਸੀ ਜਵਾਕ ਹੋਣ ਵਾਲਾ, ਪਹਿਲੀ ਗੱਲ ਪੱਕੀ ਆ, ਜਵਾਕ ਤੁਹਾਡਾ ਭੁੱਖਾ ਨਹੀਂ ਮਰਦਾ। ਉਹ ਤੇਰਾ ਦੁੱਧ ਵੀ ਪੀਊ, ਤੇਰੇ ਘਰ ਵਾਲੇ ਦਾ ਦੁੱਧ ਪੀਊਗਾ, ਕਿਉਂਕਿ ਤੁਸੀਂ ਦੋਨੇ ਦੁੱਧ ਦਾ ਧਾਰੀ ਹੋ। ਇਹ ਮੇਰੇ ਸਾਲੇ ਦੇ ਪਤਾ ਨਹੀਂ ਇੰਨੀ ਨੌਟੰਕੀ ਕਰਦੇ ਆ। ਤੁਸੀਂ ਨਾ ਤੇਰੇ ਕਮੈਂਟ ਪੜ੍ਹ ਕੇ ਦੇਖਿਆ ਕਰੋ, ਇੰਨੀਆਂ ਗਾਲਾਂ ਪੈਂਦੀਆਂ ਨੇ ਇਹਨਾਂ ਨੂੰ, ਇਹ ਮੇਰੇ ਜਮਾ ਹੀ ਨਹੀਂ ਫੀਲ ਕਰਦੇ। ਪਤਾ ਨਹੀਂ ਇਹ ਇੰਨਾ ਕੌਨਫੀਡੈਂਸ ਕਿੱਥੋਂ ਲੈ ਕੇ ਬੈਠੇ ਆ। ਨਾਲੇ ਤੇਰੇ ਪਤੀ ਨੂੰ ਤੂੰ ਕਹਿ ਕੇ ਰੱਖਿਆ ਕਰ ਵੀ ਆਪਦੇ ਥਣ ਢੱਕ ਕੇ ਰੱਖਿਆ ਕਰ, ਇੱਥੇ ਦੁੱਧ ਨਾ ਚੋ ਜਵੇ ਇਹਦਾ। ਆ ਘਰ ਵਾਲੀ ਤਾਂ ਝਾੜੂ ਦਾ ਥੱਲੇ ਲਾਉਂਦੀ ਆ, ਤੂੰ ਕੈਮਰਾ ਤੇ ਮੰਮੇ ਚ ਵੜੀ ਫਿਰਦਾ। ਥੋੜੀ ਬਹੁਤੀ ਸ਼ਰਮ ਕਰ ਲੈ, ਕਿਉਂ ਤੂੰ ਮੰਮੇ ਵਾਲੇ ਤਰੇਲ ਚ ਕੈਮਰਾ ਵੜ ਕੇ ਆਪਦਾ ਹੀ ਜਲੂਸ ਕੱਢਣ ਲੱਗਿਆ ਹੋਇਆ? ਹੁਣ ਇਹ ਵੀਡੀਓ ਵਿੱਚ ਕੋਈ ਸੈਂਸ ਬਣੀ ਆ ਜਾਂ ਤੁਹਾਡਾ ਵੀ ਵਲੌਗ ਬਣਿਆ? ਇਹਦੇ ਵਿੱਚ ਕਿਸੇ ਨੂੰ ਕੀ ਸਿੱਖਣ ਨੂੰ ਮਿਲਣਾ? ਕਿਸੇ ਦੋ ਚਾਰ ਬੱਚਿਆਂ ਨੇ ਮੁੱਠ ਮਾਰ ਕੇ ਸਵਾਲਣਾ ਫਿਰ ਕੀ ਇਹਦੇ ਵਿੱਚ ਕੱਢਣ ਪਾਉਣ ਨੂੰ? ਮੇਰੇ ਸਾਲੇ ਦੀ ਤੋਕੜ ਮੱਝ ਹੋਈ ਪਈ ਆ ਇਹ।
मार साले का खोपड़ी तोड़, खोपड़ी तोड़ साले का।
ਨਾਲੇ ਲੋਕ ਵੀ ਪੁੱਛਦੇ ਆ ਕੁਲਸਿਆ ਝਾੜੂ ਵੀ ਲਾਉਂਦਾ ਚੱਜ ਨਾਲ ਦਿਖਾ ਦੇ, ਇਹ ਮੰਮੇ ਹੀ ਦਿਖਾਈ ਜਾ ਰਿਹਾ ਸਾਰਿਆਂ ਨੂੰ। ਤੂੰ ਸਵਾਦ ਤੈਸੂ ਸਾਡੇ ਦੀ ਤੇ ਕੈਮਰਾ ਨਾ ਮੰਮੇ ਹੀ ਘੁਮਾਉਂਦਾ ਹੁੰਦਾ ਇਹ।
ਲੱਗਦੇ ਤਾਂ ਹੁਣੇ ਜੀ ਤੇ ਸ਼ੱਕ ਵੀ ਨਹੀਂ ਪੈਂਦਾ, ਵੀ ਬੈਰੀ ਦਾ ਫਰਕ ਸਾਨੂੰ ਕੱਖ ਵੀ ਨਹੀਂ ਪੈਂਦਾ। ਬੱਗੇ ਦੇ ਮੁੰਡੇ ਦੀ ਸਾਲੇ ਕਰਦੇ ਨੇ ਰੀਸ ਨੀ, ਮੈਂ ਉੱਥੋਂ ਕੱਢਾਂ ਨੋਟ ਜਿੱਥੇ ਹੱਥ ਵੀ ਨਹੀਂ ਪੈਂਦਾ। ਬਚ ਕੇ ਰਕਾਨੇ ਸੁੱਤੀ ਸ਼ੇਰ ਨਾ ਜਗਾ ਦੀ, ਜੰਮਿਆ ਨੀ ਕੋਈ ਨੇੜੇ ਤੇੜੇ ਤਾਂ ਦਿਖਾ ਦੀ। ਮੋਢੇ ਨਾਲ ਮਿੱਤਰਾਂ ਦੇ ਖਹਿਣਗੇ ਕਿੱਥੋਂ ਨੀ ਸਾਨੂੰ ਹੱਥ ਵੀ ਜੇ ਲਾ ਕੇ ਸਾਡਾ ਨਾਮ ਬਦਲਾ ਦੀ ਫਿਰ ਧਰਨਾ ਦੀ ਹੈ। ਮਾਰ ਵੀ ਜੱਟ ਦਾ ਮੁੱਚ ਜੇ ਨੀ ਸਾਡਾ ਰੱਬ ਰਾਜੀ ਰੇ, ਬਾਕੀ ਦੁਨੀਆ ਰੁੱਸ ਜੇ ਨੀ ਸਾਡਾ ਰੱਬ ਰਾਜੀ ਰੇ, ਬਾਕੀ ਦੁਨੀਆ ਰੁੱਸ ਜੇ ਨੀ ਸਾਡਾ ਰੱਬ ਰਾਜੀ ਰੇ, ਬਾਕੀ ਦੁਨੀਆ ਰੁੱਸ ਜੇ ਨੀ ਸਾਡਾ ਰੱਬ ਰਾਜੀ ਰੇ, ਬਾਕੀ ਦੁਨੀਆ ਰੁੱਸ ਜੇ ਨੀ ਸਾਡਾ ਰੱਬ ਰਾਜੀ ਰੇ।
ਆ ਜਿੰਨੇ ਪੈਸੇ ਇਹਨੂੰ ਪੁੱਛੇ ਤਾਂ ਬਾਲਾਂ ਤੇ ਲਾਏ ਆ, ਆਪਦੇ ਘਰ ਵਾਲੇ ਬਾਥਰੂਮ ਤੇ ਲਾ ਦੇ। ਮੇਰੇ ਸਾਲੇ ਦਾ ਇੱਕ ਗੇਟ ਲਵਾ ਲਓ ਚੱਜ ਨਾਲ। ਇੱਥੇ ਭੋਰਨ ਲੱਗੇ ਹੋਏ ਆ ਤੁਸੀਂ ਬੈਠ ਕੇ। ਦੇਖੇ ਨੇ ਫਿਰ ਤੁਹਾਡੇ ਲੱਛਣ, ਫਿਰ ਤੁਸੀਂ ਕਹੇ ਨੇ ਸਾਨੂੰ ਕਹਿੰਦੇ ਨੇ, ਪਤਾ ਹੀ ਹੈ ਜਨਤਾ ਨੂੰ ਵੀ ਕਿੰਨੇ ਕਰੇ ਤੁਸੀਂ ਹੱਥਾਂ 'ਚ ਲੈ ਕੇ ਲੱਖ ਲੱਖ ਵਾਲੇ ਫੋਨ, ਤਾਂ ਤੂੰ ਬਾਥਰੂਮ ਦੇ ਗੇਟ ਤਾਂ ਲੱਗਦੇ ਨਹੀਂ ਹੈਗੇ। ਫਿਰ ਤੁਸੀਂ ਕਹਿ ਨਾ ਲੋਕ ਤੁਹਾਨੂੰ ਬੋਲਦੇ ਆ ਔਰ ਤੁਹਾਡੇ ਹਾਰ ਪਾਉਣ।
खत्म, bye bye, tata, good bye, गया।